ਨਹੀਂ ਪੈਣੀ, ਇਹ ਆਪਣੇ ਆਪ ਚੱਲੇਗੀ, ਆਪਣੇ ਆਪ ਫਾਰਵਰਡ ਚੱਲੇਗੀ।
ਠੀਕ ਹੈ। ਚੱਕਰਾਂ ਦੇ ਮੁਤਾਬਕ ਸੈੱਟ ਕੀਤੀ ਹੈ ਜੀ।
ਘਾਹ ਕੱਟਣ ਦੇ ਨਾਲ ਨਾਲ ਇਹਨੇ ਘਾਹ ਸਟੋਰ ਵੀ ਕਰਨਾ।
ਜੀ।
ਆ ਬਾਕਸ ਦੇ ਨਾ ਜੀ, ਕੰਘੇ ਵਗੈਰਾ ਕਿਸੇ ਚੀਜ਼ ਨਾਲ ਇਕੱਠਾ ਕਰਨ ਦੀ ਨਹੀਂ ਲੋੜ।
ਉਹ ਬਾਅਦ ਵਿੱਚ ਨਹੀਂ ਚੱਕਣਾ ਪੈਣਾ, ਕੰਘੇ ਨਾਲ ਤਾਂ ਨਹੀਂ ਇਕੱਠਾ ਕਰਨਾ ਪੈਣਾ ਜੀ।
ਇਹਨੂੰ ਕਹਿੰਦੇ sheet bending machine.
Sheet bending machine ਮਤਲਬ ਆਪਾਂ ਕੋਈ ਵੀ ਗਲਾਈ ਦੇਣੀ ਆ
ਹਾਂਜੀ, ਕੋਈ ਵੀ ਸ਼ੀਟ ਨੂੰ ਗਲਾਈ ਦੇਣੀ, 90 ਡਿਗਰੀ ਬੈਂਡ ਕਰਨਾ ਜੀ।
ਹਾਂਜੀ।
ਸਾਡਾ ਆਪਣਾ ਬਣਿਆ ਹੋਇਆ 6 ਪਲੰਜਰ ਪੰਪ ਹੈ, ਸਾਡੀ ਖੁਦ ਦੀ ਖੋਜ ਕੀਤੀ ਹੋਈ।
ਠੀਕ ਹੈ ਜੀ।
ਇਹਦੇ ਵਿੱਚ ਪਲੰਜਰ ਇੰਚੀ ਮੋਟੇ ਪਾਏ ਹੁੰਦੇ ਜੀ।
ਜੀ।
ਇਸ
ਜਿਹੜੀ ਕੁਆਲਿਟੀ ਕਹੀ ਸੀ ਉਹ ਅੱਜ ਸਾਹਮਣੇ ਆ।
ਹਾਂ,
ਜਿਹੜੀ ਜਿਵੇਂ ਗੱਲ ਕਰੀ ਸੀ ਉਹ ਉਵੇਂ ਪੂਰੇ ਉਤਰੇ ਆਪਣੀ ਗੱਲ ਤੇ।
ਉਵੇਂ ਉਤਰਿਆ।
ਹਾਂ, ਪੂਰੇ।
ਆਪਾਂ ਦੇਖ ਸਕਦੇ ਡਬਲ ਪੰਪ ਲੱਗੇ, ਤੁਸੀਂ ਆਪ ਖੁਦ ਤਿਆਰ ਕਰਦੇ ਹੋ ਜੀ?
ਇਹ ਸਰ ਜੀ ਸਾਡਾ ਖੁਦ ਦਾ ਬਣਿਆ ਹੋਇਆ, ਚਾਹੇ ਸਾਡੀ 20 ਸਾਲ ਪੁਰਾਣੀ ਮਸ਼ੀਨ ਦਾ ਕੋਈ ਪਾਰਟਸ ਖੋਲ ਕੇ ਲੈ ਆਓ ਤੁਸੀਂ, ਗੱਲ ਨਹੀਂ ਹੋਵੇ, ਕੋਈ ਸਾਈਜ਼ ਨਹੀਂ ਦੱਸਣਾ।
ਜੀ ਜੀ
ਬਲੇਡ ਇੱਕ ਫੋਨ ਕਰਨਾ, ਉਹੀ ਬਲੇਡ ਸੇਮ ਸਾਈਜ਼ ਦਾ ਚਲੇ ਜਾਣਾ।
ਜੀ ਜੀ।
ਅਪ ਐਂਡ ਡਾਊਨ, ਇਹਨੂੰ ਉੱਪਰ ਕਰਾਂਗੇ, ਉੱਪਰ ਜਿੱਥੇ ਚਾਹੀਏ ਉੱਥੇ ਰੋਕ ਸਕਦੇ।
ਅਪ ਡਾਊਨ ਜੀ
ਜਿੰਨਾ ਬੈਂਡ ਦੇਣਾ ਇੱਥੇ ਸੈੱਟ ਕਰ ਦੇਣਾ, ਉੱਥੇ ਆ ਕੇ ਮਸ਼ੀਨ ਓਨੇ ਡਿਗਰੀ ਤੇ ਰੁਕ ਜਾਏਗੀ।
ਜੀ, ਰੁਕ ਜੇਗੀ। ਤੇ ਜਦੋਂ ਆਪਾਂ 1975
ਜਿਸ ਤਰ੍ਹਾਂ ਇੱਕ ਆਪਾਂ ਕਹਿ ਸਕਦੇ ਮਰੂਤੀ ਦਾ ਪ੍ਰੋਡਕਟ ਹਰ ਘਰ, ਪਿੰਡ, ਸ਼ਹਿਰ 'ਚ ਹੈ ਨਾ ਜੀ।
ਜੀ,
ਤੁਸੀਂ ਇੰਡੀਆ ਦੇ ਕਿਸੇ ਕੋਨੇ 'ਚ ਚਲੇ ਜਾਓ, ਸਾਨੂੰ ਖੁਦ ਨੂੰ ਪਤਾ ਹੁੰਦਾ ਕਸਟਮਰ 3000 4000 ਕਿਲੋਮੀਟਰ ਤੋਂ ਆ ਕੇ ਬੈਠਦਾ ਹੀ, ਤੁਹਾਡੇ ਕੋਲੋਂ 30 ਸਾਲ ਪਹਿਲਾਂ ਮਸ਼ੀਨ ਗਈ ਸੀ।
ਬਿਲਕੁਲ ਜੀ। 10 ਟਨ ਤੋਂ ਲੈ ਕੇ 500 ਟਨ, ਇਹ ਜਿਹੜੀ ਮਤਲਬ ਕਈ ਤਰ੍ਹਾਂ ਦੇ ਕੰਮ ਹੁੰਦੀ ਹੈ।
500 ਟਨ ਤੱਕ ਜੀ। ਜੀ ਹਾਂਜੀ, ਇਹਦੇ ਥੱਲੇ ਟਰੈਕਟਰ ਦੇ ਪਿੱਛੇ ਜਿਹੜੀਆਂ ਟਰਾਲੀਆਂ ਪਾਉਂਦੇ, ਟਰਾਲੀਆਂ ਦੀਆਂ ਚੈਸੀਆਂ 10 ਇੰਚੀ 12 ਇੰਚੀ ਤੱਕ ਸਾਰੀਆਂ ਚੈਸੀਆਂ ਵੀ ਇਹਦੇ ਥੱਲੇ ਬੈਂਡ ਹੁੰਦੀਆਂ।
ਠੀਕ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਮੈਂ ਅੱਜ ਪਹੁੰਚਾ ਬਈ ਜਿੱਥੇ ਪ੍ਰੈਸਾਂ ਦਾ ਗੜ੍ਹ ਆ, ਗੁਰੂ ਹਰਸਹਾਏ NAGI HYDRAULICS ਵਾਲੇ ਵੀਰਾਂ ਕੋਲੇ। ਸਭ ਤੋਂ ਪੁਰਾਣਾ ਕੰਮ ਆ ਇੱਥੇ। ਹਾਈਡ੍ਰੋਲਿਕ ਵੱਖ-ਵੱਖ ਜਿਹੜੀਆਂ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਆ, ਜਿਹੜੀਆਂ ਮੇਰੇ ਮਗਰ ਪਈਆਂ ਦੇਖ ਸਕਦੇ ਹੋ, ਠੀਕ ਆ, ਵੱਖ-ਵੱਖ ਤਰ੍ਹਾਂ ਦੀਆਂ ਹਾਈਡ੍ਰੋਲਿਕ ਮਸ਼ੀਨਾਂ। ਤੇ ਬਾਈ ਅੰਗਰੇਜ਼ ਸਿੰਘ ਜੀ ਆਪਣੇ ਨਾਲ ਹੋਣਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਜਾਣਕਾਰੀ ਲੈਂਦੇ ਆ ਜਿਹੜੀਆਂ ਮਸ਼ੀਨਾਂ ਤਿਆਰ ਕਰਦੇ ਆ। ਪਹਿਲਾਂ ਪੁੱਛਦੇ ਆ ਵੀ ਕਿੰਨਾ ਟਾਈਮ ਹੋ ਗਿਆ ਤੇ ਕਿਹੜੀ ਕਿਹੜੀ ਤਰ੍ਹਾਂ ਦੀ ਮਤਲਬ ਮਸ਼ੀਨ ਹੁੰਦੀ ਹੈ ਇਹਨਾਂ ਕੋਲੇ ਤੇ ਕਿੱਥੋਂ ਕਿੱਥੋਂ ਤੱਕ ਜਾਂਦੀਆਂ। ਕਈ NRI ਭਰਾ ਵੀ ਮੇਰੇ ਤੋਂ ਪੁੱਛਦੇ ਹੁੰਦੇ ਵੀ ਸਾਨੂੰ ਹਾਈਡ੍ਰੋਲਿਕ ਮਸ਼ੀਨਾਂ ਚਾਹੀਦੀਆਂ, ਕੋਈ 8 ਫੁੱਟੀ, ਕੋਈ 10 ਫੁੱਟੀ, ਜਿਹੜੀਆਂ ਇਹਦੀਆਂ ਆਪਣਾ ਪ੍ਰੈਸਾਂ ਆ ਗਈਆਂ। ਤਾਂ ਇਹਨਾਂ ਬਾਰੇ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ। ਵਧੀਆ ਸਰ।
ਆਪਾਂ ਮਾਈਕ ਲਾ ਲਈਏ ਇੱਕ ਮਿੰਟ ਜੀ।
ਲਓ
ਜੀ, ਪਹਿਲਾਂ ਤਾਂ ਆਪਣੀ ਨਾ ਪ੍ਰੋਪਰ ਲੋਕੇਸ਼ਨ ਦੱਸੋ ਜੀ, ਕਿੱਥੇ ਹੈ ਜੀ?
ਸਰ, ਆਪਣੀ ਪ੍ਰੋਪਰ ਲੋਕੇਸ਼ਨ ਹੈਗੀ ਜੀ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ।
ਫਿਰੋਜ਼ਪੁਰ ਦੇ, ਪੰਜਾਬ
ਹਾਂਜੀ, ਬਿਲਕੁਲ ਫਲਾਈਓਵਰ ਦੇ ਨੀਚੇ ਆਪਣੀ।
ਜੀ।
ਜੇ ਆਪਾਂ ਗੱਲ ਕਰੀਏ ਫਰੀਦਕੋਟ ਵੱਲੋਂ ਆਈਏ ਤਾਂ ਫਲਾਈਓਵਰ ਦੇ ਨੀਚੇ, ਜੇ ਵਾਇਆ ਫਿਰੋਜ਼ਪੁਰ ਆਈਏ ਤਾਂ ਫਲਾਈਓਵਰ ਦੀ ਸਟਾਰਟਿੰਗ ਤੇ ਦਾਣਾ ਮੰਡੀ ਦੇ।
ਜੀ, ਦਾਣਾ ਮੰਡੀ ਹੈ, ਬਿਲਕੁਲ।
ਹਾਂਜੀ,
ਬਾਕੀ ਕੰਟੈਕਟ ਕਰ ਲਿਓ, ਨੰਬਰ ਦਿੱਤਾ ਹੁੰਦਾ ਸਾਡਾ ਸਕਰੀਨ ਤੇ। ਬਿਲਕੁਲ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ?
ਆਪਾਂ ਨੂੰ ਮੈਨੂੰ ਤਾਂ ਬਾਈ ਬਰਥ ਹੋ ਗਿਆ ਜੀ, ਬਾਕੀ ਫਾਦਰ ਸਾਹਿਬ 1975 ਤੋਂ ਹੀ ਕੰਮ ਕਰ ਰਹੇ ਨੇ।
ਜੀ? ਠੀਕ ਹੈ ਜੀ, ਬਿਲਕੁਲ ਜੀ। ਦੋਸਤੋ, ਅੱਜ ਜਿਹੜੀਆਂ ਤੁਹਾਨੂੰ ਆਹ ਮਸ਼ੀਨਾਂ ਦਿਖਾਉਣੀਆਂ, ਧਿਆਨ ਨਾਲ ਦੇਖ ਲਿਓ, ਬਹੁਤ ਵਧੀਆ ਕੁਆਲਿਟੀ ਦੀਆਂ ਤਿਆਰ ਕਰਦੇ ਆ, ਕੋਈ ਲਾਂਭਾ ਨਹੀਂ ਆ। ਤੇ ਜਿਹੜੀ ਬਾਈ ਜੀ ਤੁਹਾਡੇ ਕੋਲ ਇਹ ਆ ਜਾਂਦੀ ਆ ਪ੍ਰੈਸ ਮਸ਼ੀਨ, ਇਹ ਮੈਂ ਦੇਖਦਾ ਜੀ ਸਭ ਤੋਂ ਵੱਖਰੀ ਹੁੰਦੀ ਆ।
ਜੀ ਸਰ।
ਹਾਂ, ਬਹੁਤ ਸਾਰੀਆਂ ਵਰਕਸ਼ਾਪਾਂ ਤੇ ਦੇਖੀ ਆ ਮੈਂ, ਜਾਂ ਆਪਾਂ ਕਿਤੇ ਵੀ ਆਪਾਂ ਕਹਿ ਲਈਏ ਵੀ ਐਗਰੀਕਲਚਰ ਰਿਲੇਟਡ ਮਸ਼ੀਨਰੀ ਤਿਆਰ ਕੀਤੀ ਜਾਂਦੀ ਹੈ, ਹਨਾ, ਉੱਥੇ ਦੇਖੀ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਨੂੰ ਕੀ ਨਾਮ ਦਿੱਤਾ ਤੁਸੀਂ?
ਇਹ sir multi cutter plus bending plus punching.
ਹਾਂਜੀ, Punching.
ਹਾਂਜੀ, ਇਹਦੇ ਵਿੱਚ ਆਪਣੇ ਹਰ ਤਰ੍ਹਾਂ ਦਾ ਚੈਨਲ, ਸਰੀਆ, ਫਿਰ ਚੈਨਲ ਦੂਸਰੇ ਸਾਈਜ਼ ਦਾ, ਪੱਤੀ, ਐਂਗਲ, ਕਈ ਤਰ੍ਹਾਂ ਦੇ ਮਲਟੀ ਕਟਰ ਇਸ ਦਾ ਨਾਮ ਰੱਖਿਆ ਹੈ।
ਜੀ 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 ਜੀ, ਹਾਂਜੀ, ਮਤਲਬ ਕਈ ਤਰ੍ਹਾਂ ਦੇ ਕੰਮ ਕਰਦੇ। ਬਿਲਕੁਲ 2025 ਮਾਡਲ ਹੈ, ਨਵੀਂ ਤਿਆਰ ਕਰਕੇ ਅੱਜ ਮੈਂ ਵੀਡੀਓ 'ਚ ਵੀ ਦਿਖਾ ਰਿਹਾ ਤੁਹਾਡੇ ਸਾਹਮਣੇ। ਤੇ ਇਹ ਬਾਈ ਜ਼ਿਆਦਾਤਰ ਕਿਹੜੀ ਸਾਈਡ ਜਾਂਦੀ ਹੈ? ਮਤਲਬ ਕਿ
ਇਹ ਵੀਰੇ ਆਲ ਓਵਰ ਇੰਡੀਆ ਦੇ ਵਿੱਚ ਹਰੇਕ ਛੋਟੀ ਤੋਂ ਲੈ ਕੇ ਵੱਡੀ ਵਰਕਸ਼ਾਪ ਦੇ ਵਿੱਚ, ਚਾਹੇ ਉਹ ਕਿਸੇ ਨੇ ਪਿੰਡ ਦੇ ਵਿੱਚ ਕੋਈ ਵਰਕਸ਼ਾਪ ਖੋਲ੍ਹਣੀ ਹੋਵੇ, ਇਸ ਮਸ਼ੀਨ ਤੋਂ ਬਿਨਾਂ ਉਹਦੀ ਵਰਕਸ਼ਾਪ ਖੋਲ੍ਹਣੀ ਬੇਕਾਰ ਹੈ ਜੀ।
ਜੀ ਜੀ, ਮਤਲਬ ਕਈ ਤਰ੍ਹਾਂ ਦੇ ਕੰਮ ਫੇਰਦੀ ਹੈ।
ਹਾਂਜੀ, ਇਹਦੇ ਥੱਲੇ ਟਰੈਕਟਰ ਦੇ ਪਿੱਛੇ ਜਿਹੜੀਆਂ ਟਰਾਲੀਆਂ ਪਾਉਂਦੇ, ਟਰਾਲੀਆਂ ਦੀਆਂ ਚੈਸੀਆਂ 10 ਇੰਚੀ 12 ਇੰਚੀ ਤੱਕ ਸਾਰੀਆਂ ਚੈਸੀਆਂ ਵੀ ਇਹਦੇ ਥੱਲੇ ਬੈਂਡ ਹੁੰਦੀਆਂ ਨੇ।
ਠੀਕ ਆ। ਇਹਦੀ ਹਾਈਡ੍ਰੋਲਿਕ ਦਾ ਪਾਵਰ ਵੀ ਹੁੰਦਾ ਵੀ ਛੋਟੀ ਵੱਡੀ ਵੀ ਹੁੰਦੀ ਹੈ?
ਬਿਲਕੁਲ ਜੀ, 10 ਟਨ ਤੋਂ ਲੈ ਕੇ 500 ਟਨ ਤੱਕ ਜਿੱਡੀ ਮਰਜ਼ੀ ਮਸ਼ੀਨ ਪਾਓ, 500 ਟਨ ਤੱਕ ਜੀ।
10 ਟਨ ਤੋਂ ਲੈ ਕੇ 500 ਟਨ। ਇਹ ਜਿਹੜੀ ਹਾਈਡ੍ਰੋਲਿਕ ਆ ਸਭ ਤੋਂ ਪਾਵਰਫੁੱਲ ਚੀਜ਼ ਮੰਨੀ ਜਾਂਦੀ ਹੈ, ਵੱਡੀ ਤੋਂ ਵੱਡੀ ਚੀਜ਼ ਸਿੱਧੀ ਕਰ ਲੈਂਦੀ ਹੈ, ਜਿਹੜੀ ਬੈਂਡ ਪਾਉਣਾ ਉਹ ਬੈਂਡ ਪਾ ਦਿੰਦੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਹਾਂਜੀ, 4 ਇੰਚੀ 5 ਇੰਚੀ ਮੋਟਾ ਸਰੀਆ, 6 ਇੰਚ ਮੋਟਾ ਸਰੀਆ, ਕੁਛ ਵੀ ਇਹਦੇ ਥੱਲੇ ਰੱਖ ਦਿਓ, ਇਹ ਸਿੱਧਾ ਕਰ ਦੇਗਾ।
ਹਾਂਜੀ। ਇਹ ਵਜਨ ਕਿੰਨਾ ਹੋਊ ਇਹਦਾ?
ਵਜਨ ਸਰ ਅਲੱਗ-ਅਲੱਗ ਮਾਡਲ ਤੇ ਡਿਪੈਂਡ ਕਰਦਾ, 8 ਕੁਇੰਟਲ ਤੋਂ ਲੈ ਕੇ ਚਾਹੇ 8 ਟਨ, 10 ਟਨ, 15 ਟਨ, 20 ਟਨ ਤੱਕ ਵਜਨ ਪਹੁੰਚ ਜਾਂਦਾ।
ਜੀ,
ਹਰੇਕ ਮਾਡਲ ਤੇ ਡਿਪੈਂਡ ਕਰਦਾ।
ਚਲਾ ਜਾਂਦਾ। ਠੀਕ ਹੈ ਜੀ।
ਇਸ ਮਾਡਲ ਦੇ ਵਿੱਚ ਕੱਲੀ ਸਿੰਗਲ ਮਸ਼ੀਨ ਵੀ ਰੈਡੀ ਹੋ ਜਾਂਦੀ ਹੈ।
ਛੋਟੀ, ਹਾਂ ਮੈਂ ਛੋਟੀਆਂ ਦੇਖੀਆਂ ਜੀ।
ਹਾਂਜੀ, ਇਹਦੇ ਨਾਲ ਪਲੱਸ ਇੱਧਰ ਬੈਂਡਿੰਗ ਹੋ ਜਾਂਦੀ, ਮਤਲਬ ਆਪਾਂ ਸ਼ੀਟ ਬੈਂਡ ਕਰ ਸਕਦੇ, ਕਿਸੇ ਆਪਣੇ ਵੀਰ ਮਿੱਤਰ ਨੇ ਚੱਦਰ ਬੈਂਡ ਕਰਨੀ ਹੋਵੇ ਉਹ ਵੀ ਬੈਂਡ ਹੋ ਜਾਂਦੀ।
ਜੀ ਜੀ ਹੂੰ ਜੀ ਜੀ
ਇੱਧਰ ਜੇ ਕਿਸੇ ਐਂਗਲ ਪੱਤੀ ਚੈਨਲ 'ਚ ਸੁਰਾਖ ਪਾਉਣਾ ਹੋਵੇ, ਇਹ ਉਸ ਕੰਮ ਆ ਜਾਂਦੀ।
ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੇ ਵਿੱਚ ਆਪਾਂ ਕਹਿ ਲਈ ਵੀ ਤੁਹਾਡੇ ਕੋਲ ਹੀ ਕਿਉਂ ਆਉਣ, ਤੁਹਾਡੀ ਖਾਸੀਅਤ ਕੀ ਹੈ ਇਹ ਮਸ਼ੀਨਾਂ 'ਚ, ਤੁਹਾਡੀ ਇਹੋ ਜਿਹੀ ਕਲਾ ਕੀ ਹੈ ਵੀ ਜਿਹੜੀ ਵੱਖਰੀ ਬਣਾਉਂਦੇ ਤੁਹਾਡੀ ਮਸ਼ੀਨ?
ਸਭ ਤੋਂ ਵੱਡਾ ਤਾਂ ਜੀ ਸਾਡੇ ਸਰਦਾਰ ਜੀ ਸਰਦਾਰ ਇਕਬਾਲ ਸਿੰਘ ਨਾਗੀ ਜੀ ਦਾ ਐਕਸਪੀਰੀਅੰਸ ਹੈ 1975 ਤੋਂ।
ਜੀ,
ਜਿਸ ਤਰ੍ਹਾਂ ਇੱਕ ਆਪਾਂ ਕਹਿ ਸਕਦੇ ਮਰੂਤੀ ਦਾ ਪ੍ਰੋਡਕਟ ਹਰ ਘਰ, ਪਿੰਡ, ਸ਼ਹਿਰ 'ਚ ਹੈ ਨਾ ਜੀ, ਤੁਸੀਂ ਇੰਡੀਆ ਦੇ ਕਿਸੇ ਕੋਨੇ 'ਚ ਚਲੇ ਜਾਓ, ਸਾਨੂੰ ਖੁਦ ਨੂੰ ਪਤਾ ਹੁੰਦਾ ਕਸਟਮਰ 3000 4000 ਕਿਲੋਮੀਟਰ ਤੋਂ ਆ ਕੇ ਬੈਠਦਾ ਜੀ, ਤੁਹਾਡੇ ਕੋਲੋਂ 30 ਸਾਲ ਪਹਿਲਾਂ ਮਸ਼ੀਨ ਗਈ ਸੀ, 35 ਸਾਲ ਪਹਿਲਾਂ ਗਈ ਸੀ।
1975। ਜੀ ਬਿਲਕੁਲ ਜੀ। ਜੀ
ਇਸ ਕਰਕੇ ਲੋਕਾਂ ਦਾ ਇੱਕ ਯਕੀਨ ਬਣ ਚੁੱਕਿਆ ਇਸ ਪ੍ਰੋਡਕਟ ਦੇ ਉੱਤੇ।
ਜੀ, ਮੈਂ ਕਾਫੀ ਮਤਲਬ ਤੁਹਾਡਾ ਨਾਂ ਸੁਣਿਆ, ਮੈਂ ਕਿਹਾ ਵੀ ਇੱਥੇ ਆ ਗਏ ਹਨਾ ਨਾਗੀ ਤੇ ਹਾਈਡ੍ਰੋਲਿਕਸ।
ਹਾਂਜੀ ਜੀ ਸਰ।
ਤੇ ਅੱਜ ਜਿੱਥੇ ਜਿਸ ਵੀਰ ਕਰਕੇ ਪਹੁੰਚੇ ਆਪਾਂ ਉਹਨਾਂ ਨੂੰ ਵੀ ਮਿਲਾਵਾਂਗੇ, ਉਹਨਾਂ ਨੇ ਵੀ ਇੱਕ ਮਸ਼ੀਨ ਲਈ ਹੈ ਹਾਈਡ੍ਰੋਲਿਕ। ਤੇ ਇਹਦੇ ਵਿੱਚ ਫਿਰ ਡਬਲ ਆ ਜਾਂਦੇ ਤੁਹਾਡੇ ਕੋਲੇ ਜਿਹੜੇ ਆਇਲ?
ਹਾਂਜੀ, ਇਹ ਇਹਦੇ ਵਿੱਚ ਇੱਕ ਦੇ ਵਿੱਚ ਤਿੰਨ ਮਸ਼ੀਨਾਂ ਹੋਣ ਕਰਕੇ ਨਾ ਪੰਪ ਡਬਲ ਲੱਗਿਆ।
ਹਾਂਜੀ ਜੀ,
ਇੱਕ ਮੋਟਰ ਤੇ ਤਿੰਨ ਮਸ਼ੀਨਾਂ ਦੀ ਆਪਰੇਟਿੰਗ ਹੁੰਦੀ ਜੀ।
ਤਿੰਨ ਮਸ਼ੀਨਾਂ ਦੀ ਆਪਰੇਟਿੰਗ।
ਹਾਂਜੀ, ਇੱਕੋ ਮੋਟਰ ਤੇ 5 HP ਦੀ ਡਰਾਈਵ ਨਾਲ ਪੂਰਾ ਸਿਸਟਮ ਆਪਰੇਟ ਹੁੰਦਾ।
ਜੀ ਜੀ। ਹੁਣ ਇਹਦੇ ਵਿੱਚ ਕੀ ਚੇਂਜਸ ਕੀਤੇ ਆ? ਆਹ ਕੀ ਚੀਜ਼ ਆ ਜੀ ਲਾਈ ਇਹ?
ਇਹ ਲੱਗਾ ਜੀ ਡਿਸਟ੍ਰੀਬਿਊਟਰ ਮਸ਼ੀਨ ਨੂੰ ਆਪਰੇਟ ਕਰਨ ਲਈ, ਅਪ ਐਂਡ ਡਾਊਨ।
ਜੀ, ਅਪ ਡਾਊਨ।
ਇਹਨੂੰ ਉੱਪਰ ਕਰਾਂਗੇ, ਉੱਪਰ ਜਿੱਥੇ ਚਾਹੀਏ ਉੱਥੇ ਰੋਕ ਸਕਦੇ, ਜਿੰਨਾ ਬੈਂਡ ਦੇਣਾ ਇੱਥੇ ਸੈੱਟ ਕਰ ਦੇਣਾ, ਉੱਥੇ ਆ ਕੇ ਮਸ਼ੀਨ ਓਨੇ ਡਿਗਰੀ ਤੇ ਰੁਕ ਜਾਏਗੀ।
ਜੀ ਜੀ ਰੁਕ ਜੇਗੀ। ਤੇ ਜਦੋਂ ਆਪਾਂ ਇਹਨੂੰ ਛੱਡ ਦਿਆਂਗੇ ਤਾਂ ਆਪਣੇ ਆਪ ਵਾਪਸ ਆ ਜਾਣਾ।
ਹਾਂਜੀ, ਬਿਲਕੁਲ, ਉੱਪਰ ਕਰਾਂਗੇ ਉੱਪਰ ਨੂੰ ਆ ਜਾਏਗੀ।
ਬਿਲਕੁਲ। ਤੇ ਇਹ ਤਾਂ ਆ ਗਈ ਤੁਹਾਡੀ ਮਲਟੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਕਈ ਤਰ੍ਹਾਂ ਦੇ ਕੰਮ ਕਰ ਦਿੰਦੀ ਹੈ।
ਹਾਂਜੀ ਜੀ, ਜੀ ਸਰ।
ਬਿਲਕੁਲ। ਤੇ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਡਬਲ ਪੰਪ ਲੱਗੇ, ਤੁਸੀਂ ਆਪ ਖੁਦ ਤਿਆਰ ਕਰਦੇ ਹੋ ਜੀ?
ਇਹ ਸਰ ਜੀ ਸਾਡਾ ਖੁਦ ਦਾ ਬਣਿਆ ਹੋਇਆ, ਚਾਹੇ ਸਾਡੀ 20 ਸਾਲ ਪੁਰਾਣੀ ਮਸ਼ੀਨ ਦਾ ਕੋਈ ਪਾਰਟਸ ਖੋਲ ਕੇ ਲੈ ਆਓ।
ਜੀ
ਤੁਸੀਂ ਗੱਲ ਕੀਤੀ ਸੀ ਲੋਕੀ ਸਾਡੇ ਕੋਲ ਕੌਣ ਆਉਣ, ਕਿਉਂ ਆਉਣ, ਇਹਦਾ ਰੀਜ਼ਨ ਹੈ ਕਿ ਹਰੇਕ ਚੀਜ਼ ਦਾ ਸਟੈਂਡਰਡ ਹੈ।
ਹਾਂਜੀ। ਕਿਉਂ ਆਉਂਦੇ ਆ? ਜੀ
ਚਾਹੇ ਇਹਦਾ ਬਲੇਡ ਤੁਸੀਂ ਚੇਂਜ ਕਰਵਾਉਣਾ ਨਾ, 10 ਸਾਲ ਪੁਰਾਣੀ ਮਸ਼ੀਨ ਹੋਵੇ, ਕੋਈ ਸਾਈਜ਼ ਨਹੀਂ ਦੱਸਣਾ।
ਜੀ ਜੀ
ਬਲੇਡ ਇੱਕ ਫੋਨ ਕਰਨਾ, ਉਹੀ ਬਲੇਡ ਸੇਮ ਸਾਈਜ਼ ਦਾ ਚਲੇ ਜਾਣਾ, ਉਹਦੇ ਸਾਈਜ਼ ਦੇਣ ਦੀ।
ਜੀ ਜੀ
ਜੇ ਪੰਪ ਦੀ ਕੋਈ ਕੰਪਲੇਂਟ ਹੈ, ਉਹ ਵੀ ਆਪਾਂ ਉੱਦਾਂ ਹੀ ਕਰਨੀ ਤੇ ਲਾ ਦੇਣਾ ਨਾਲ।
ਜੀ। ਉੱਦਾਂ ਹੀ ਲਾ ਦੇਣਾ।
ਹਾਂਜੀ,
ਕਈ ਵਾਰ ਕੀ ਹੁੰਦਾ, ਕੰਪਨੀਆਂ ਹਨਾ, ਚਲੋ ਨਾਮ ਬਣ ਜਾਂਦਾ, ਉਦੋਂ ਬਾਅਦ ਪੁਰਾਣੀਆਂ ਮਸ਼ੀਨਾਂ ਦੀਆਂ ਭੁੱਲ ਜਾਂਦੀਆਂ। ਸਭ ਤੋਂ ਬੜੀ ਵਧੀਆ ਗੱਲ ਇਹ ਲੱਗੀ, ਪਾਣੀ ਬਾਈ ਜੀ ਨੇ ਕਿਹਾ 10 ਸਾਲ ਪੁਰਾਣੀ ਸਾਡੀ ਮਸ਼ੀਨ ਲਿਆ, ਕੋਈ ਵੀ ਪਾਰਟ ਲਿਆਓ, ਤੁਹਾਨੂੰ ਇੱਥੇ ਬਦਲ ਕੇ ਪਾਰਟ ਚੇਂਜ ਹੋ ਜਾਊਗਾ, ਵੀ ਇਹ ਨਹੀਂਗਾ ਵੀ ਕੋਈ ਮਾਡਲ ਦੇ ਵਿੱਚ ਚੇਂਜਸ ਹੋ ਗਏ।
ਪਾਰਟਸ ਚੇਂਜ ਹੋ ਜਾਏਗਾ। ਕਿਸੇ ਨੇ ਕੋਈ ਮਸ਼ੀਨ ਐਕਸਚੇਂਜ ਵੀ ਕਰਨੀ ਹੋਵੇ, ਪੁਰਾਣੀ ਮਸ਼ੀਨ ਦੇ ਕੇ ਨਵੀਂ ਮਸ਼ੀਨ ਲੈ ਸਕਦਾ।
ਜੀ ਬਿਲਕੁਲ ਜੀ। ਅੱਛਾ, ਇੱਥੇ ਆਪਾਂ ਕਿੰਨੇ ਕਿੰਨੇ ਤਰ੍ਹਾਂ ਦੀਆਂ ਮਸ਼ੀਨਾਂ ਤਿਆਰ ਕਰਦੇ ਹਾਂ? ਜਿਵੇਂ ਆਹ ਤਾਂ ਆਪਾਂ ਦਿਖਾਤੀ, ਇੱਕ ਤਾਂ ਜੀ ਮਲਟੀ ਵਾਲੀ ਆ ਗਈ ਹਨਾ, ਕਈ ਤਰ੍ਹਾਂ ਦੇ ਕੰਮ ਕਰਨ ਵਾਲੀ ਆ ਗਈ ਪ੍ਰੈਸਿੰਗ ਮਸ਼ੀਨ, ਇੱਕ ਇਕੱਲੀ ਪ੍ਰੈਸਿੰਗ ਮਸ਼ੀਨ ਆ ਗਈ, ਕਟਿੰਗ ਮਸ਼ੀਨ ਆ ਗਈ ਹਨਾ।
ਹਾਂਜੀ ਹਾਂਜੀ, ਇਹ ਸਰ ਹੈਗੀ ਹੈ ਸ਼ੇਅਰਿੰਗ ਮਸ਼ੀਨ।
ਹਾਂਜੀ, ਇਹ ਸ਼ੇਅਰਿੰਗ ਜਿਹਨੂੰ ਆਪਾਂ ਕਟਿੰਗ ਵਾਲੀ ਕਹਿ ਦਿੰਦੇ ਆ।
ਹਾਂਜੀ, ਸ਼ੀਟ ਕਟਿੰਗ ਕਹਿ ਸਕਦੇ ਹਾਂ, ਸ਼ੇਅਰਿੰਗ ਮਸ਼ੀਨ ਕਹਿ ਸਕਦੇ ਹਾਂ।
ਜੀ ਜੀ।
ਇਹ 1 mm ਤੋਂ ਲੈ ਕੇ ਆਪਾਂ ਹੁਣ ਤੱਕ 25 mm ਤੱਕ ਬਣਾ ਚੁੱਕੇ ਹਾਂ।
1 mm ਤੋਂ
1 mm ਤੋਂ ਲੈ ਕੇ 25 mm ਮੋਟੀ ਸ਼ੀਟ ਕੱਟਣ ਤੱਕ ਮਸ਼ੀਨ ਬਣਾ ਚੁੱਕੇ ਹਾਂ, ਉਹ ਵੀ ਹਾਈਡ੍ਰੋਲਿਕ ਦੇ ਵਿੱਚ।
ਸ਼ੀਟ ਕੱਟਣ ਵਾਲੀ ਮਸ਼ੀਨ ਹਾਈਡ੍ਰੋਲਿਕ ਦੇ।
ਹਾਂਜੀ
ਜੀ ਬਿਲਕੁਲ। ਤੇ ਇਹ ਬਾਈ ਆਪਾਂ ਬਾਈ ਨਾਲ ਵੀ ਮਿਲਾਉਣੇ ਆ ਜਿਸ ਵੀਰ ਨੇ ਲਈ ਆ। ਤੇ ਆਜੋ ਬਾਈ ਜੀ। ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਹਨਾ। ਬਿਲਕੁਲ। ਤੇ ਆਪਣਾ ਬਾਈ ਜੀ ਤੋਂ ਮਾਈਕ ਲਾ ਲਈਏ ਪਹਿਲਾਂ, ਤੇ ਤੁਹਾਡੇ ਵੀ ਰਿਵਿਊ ਲੈ ਲੈਂਦੇ ਆ। ਤੇ ਇਹ ਬਾਈ ਆਪਣਾ ਸੁੱਖਾ ਭਾਈ ਰੂਪਾ, ਤੇ ਇਹਨਾਂ ਨੇ ਆਪਣਾ ਜਿਹੜੀ ਮਸ਼ੀਨ ਲਈ ਆ ਹਾਈਡ੍ਰੋਲਿਕ ਆ ਜਾਂ ਆਪਾਂ ਕਹਿ ਲਈਏ ਹਨਾ, ਤੇ ਮਾੜੀ ਜਿਹੀ ਆਪਾਂ ਇਹਨਾਂ ਨਾਲ ਵੀ ਗੱਲ ਕਰਾ ਦਈਏ।
ਹਾਂਜੀ
ਲਓ ਜੀ, ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕਿਵੇਂ ਲੱਗਿਆ ਮਤਲਬ ਇਹਨਾਂ ਦਾ ਕੰਮ, ਜਾਂ ਤੁਸੀਂ ਇੱਥੇ, ਤੁਸੀਂ ਵੀ ਇੱਕ ਮਿਸਤਰੀ ਭਾਈਚਾਰਾ ਹਨਾ, ਕੰਮ ਕਰਦੇ ਹੋ ਟਰੈਕਟਰਾਂ ਦਾ, ਤਾਂ ਤੁਸੀਂ ਬਹੁਤ ਸੋਚ ਸਮਝ ਕੇ ਆਏ ਹੋਵੋਗੇ ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਦੇਖਣਾ ਤਾਂ ਪੈਂਦਾ ਹੀ ਹੈ ਚਾਰੇ ਪਾਸੇ ਆਪਾਂ ਨੂੰ ਵੀ ਕਿਹੜਾ ਬੰਦਾ ਵਧੀਆ, ਕਿਹੜਾ ਬੰਦਾ ਨਹੀਂ ਵਧੀਆ, ਫੇਰ ਹੀ ਆਪਾਂ ਆਖਰੀ ਰਿਜ਼ਲਟ 'ਤੇ ਪਹੁੰਚੇ।
ਹਾਂ। ਹੂੰ
ਤੇ ਬਈ ਇਹ ਬਾਈ ਦੀ ਕੁਆਲਿਟੀ ਤੇ ਟਾਈਮ ਜਮਾ ਓਕੇ, ਟਾਈਮ ਤੇ ਜਮਾ।
ਜੀ। ਟਾਈਮ ਓਕੇ ਜਮਾ ਟਾਈਮ ਤੇ ਕੁਆਲਿਟੀ ਵਾਈਜ਼ ਕਿਵੇਂ ਆ?
ਹਾਂ, ਜਿਹੜੀ ਕੁਆਲਿਟੀ ਕਹੀ ਸੀ, ਜਿਹੜੀ ਕੁਆਲਿਟੀ ਕਹੀ ਸੀ ਉਹ ਅੱਜ ਸਾਹਮਣੇ ਆ।
ਹਾਂ,
ਜਿਹੜੀ ਜਿਵੇਂ ਗੱਲ ਕਰੀ ਸੀ ਉਹ ਉਵੇਂ ਪੂਰੇ ਉਤਰੇ ਆਪਣੀ ਗੱਲ ਤੇ।
ਉਵੇਂ ਉਤਰਿਆ।
ਹਾਂ, ਪੂਰੇ।
ਬਿਲਕੁਲ ਬਾਈ ਜੀ, ਫੇਰ ਤੋਂ ਮੁਬਾਰਕਾਂ ਤੇ ਦਿਓ ਆਪਣੇ ਭਰਾ ਨੂੰ ਵਧਾਈਆਂ, ਕਿਉਂਕਿ 4x4 ਟਰੈਕਟਰਾਂ ਦੇ ਉਸਤਾਦ ਕਹਿ ਲਈਏ, ਜਾਂ ਪਹਿਲਾਂ ਆਪਾਂ ਜਿਹੜਾ ਪੰਜਾਬ ਦੇ ਇੰਡੀਆ ਦੇ ਵਿੱਚ 911 ਬਾਈ ਹਰਿਆਣੇ ਕੀਤਾ, ਆਪਾਂ ਬਹੁਤ ਵੀਡੀਓ ਪਾਉਣੇ ਆ ਨਾ, ਹਰੇਕ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਦੇ ਰਹਿੰਦੇ ਆ।
ਮੁਬਾਰਕਾਂ ਬਈ ਤੁਹਾਨੂੰ। ਹਾਂਜੀ ਹਾਂਜੀ।
ਤੇ ਬਾਈ ਜੀ ਹਰਿਆਣੇ ਜਿਹੜੀ ਆਹ
ਬਾਈ ਦਾ ਕੰਮ ਬਹੁਤ ਵਧੀਆ, ਜਾਣੀ ਕਿ ਬਹੁਤ ਵਧੀਆ ਲੱਗਾ ਕੰਮ ਬਾਈ ਦਾ।
ਠੀਕ ਆ ਬਾਈ, ਬਿਲਕੁਲ।
ਹਾਂਜੀ।
ਤੇ ਆਪਾਂ ਹੁਣ ਬਾਈ ਹਰਿਆਣਾ ਗੱਲਬਾਤ ਕਰਦੇ ਆ। ਤੇ ਆ ਲਓ ਜੀ।
ਲਓ ਜੀ, ਇਹ ਕਿੰਨੇ ਫੁੱਟੀ ਹੈ ਜੀ?
ਇਹ ਸਰ ਹੈਗੀ ਜੀ 8 ਫੁੱਟ 4 mm ਦੇ ਵਿੱਚ।
8 ਫੁੱਟ 4 mm ਦੇ ਵਿੱਚ।
ਹਾਂਜੀ, 4 mm ਮੋਟੀ।
10 10 ਵਾਲੀ 6 ਵਾਲੀ ਵੀ ਹੋ ਜਾਂਦੀ ਤਿਆਰ?
ਹਾਂਜੀ, ਆਹ ਦੇਖੋ ਨਾਲ ਹੀ ਪਈ ਜੀ, ਇਹ 10 ਫੁੱਟ 6 mm ਹੈ ਜੀ।
ਹਾਂਜੀ ਜੀ,
ਇਹਦੀ ਲੰਬਾਈ ਟੋਟਲ 10 ਫੁੱਟ ਹੈ। 10 ਫੁੱਟ ਦੀ ਸ਼ੀਟ ਤੁਸੀਂ ਰੱਖਣੀ ਹੈ, ਪੈਡਲ ਦਬਾਣਾ ਤੇ ਤੁਹਾਡੀ 6 mm ਮੋਟੀ, ਯਾਨੀ ਕਿ 2 ਸੂਤ ਮੋਟੀ ਸ਼ੀਟ ਪਾਣੀ ਤਰ੍ਹਾਂ ਕੱਟੀ ਜਾਏ।
10 ਫੁੱਟ। ਜੀ, ਉਹ ਹਾਈਡ੍ਰੋਲਿਕ ਕਰਕੇ ਹੁੰਦਾ ਜਿਹੜਾ ਪੰਪ ਕਰਕੇ।
ਬਿਲਕੁਲ ਜੀ, ਹਾਈਡ੍ਰੋਲਿਕ ਪੰਪ ਕਰਕੇ ਜੀ।
ਇੱਕ ਇੱਕ ਚੀਜ਼ ਤੁਸੀਂ ਹੋਰ ਕਹਿ ਰਹੇ ਸੀ, ਆ ਤਾਂ ਜਮਾਂ ਫੁੱਲ ਕਵਰ ਆ ਗਈ, ਇਹਦੇ ਵਿੱਚ ਮੋਟਰ ਵੀ ਦੂਜੇ ਹਿਸਾਬ ਨਾਲ ਲੱਗ ਗਈ ਹੈ ਨਾ, ਆ ਇਹਦਾ ਕੰਟਰੋਲ ਆ ਗਿਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਦੂਸਰੀ ਆ ਗਈ 8 ਫੁੱਟ ਵਾਲੀ, ਉਹਦੇ ਵਿੱਚ ਤੁਸੀਂ ਕਹਿ ਰਹੇ ਸੀ ਮਤਲਬ 6 ਵਾਲਵ ਦੀ ਤਰ੍ਹਾਂ ਕੁਝ ਦੱਸ ਰਹੇ, ਉਹ ਕੀ ਚੀਜ਼ ਹੁੰਦੀ ਹੈ?
ਹਾਂਜੀ ਸਰ। ਹਾਂਜੀ ਸਰ, ਇਹ ਸਾਡਾ ਆਪਣਾ ਬਣਿਆ ਹੋਇਆ 6 ਪਲੰਜਰ ਪੰਪ ਹੈ, ਸਾਡੀ ਖੁਦ ਦੀ ਖੋਜ ਕੀਤੀ ਹੋਈ।
ਠੀਕ ਹੈ ਜੀ।
ਇਹਦੇ ਵਿੱਚ ਪਲੰਜਰ ਇੰਚੀ ਮੋਟੇ ਪਾਏ ਹੁੰਦੇ ਜੀ।
ਜੀ
ਇਸ ਪੰਪ ਦੀ ਲਾਈਫ ਮਿਨੀਮਮ 10 ਸਾਲ ਹੁੰਦੀ ਜੀ।
ਜੀ
10 ਸਾਲ ਤੱਕ ਵੀ ਅਗਰ ਕੋਈ ਮੇਨਟੇਨੈਂਸ ਨਿਕਲਦੀ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ 2000 ਤੱਕ ਇਹਦਾ ਖਰਚਾ ਆਉਂਦਾ।
ਜੀ, ਬਸ ਠੀਕ ਹੈ ਜੀ।
ਬਿਲਕੁਲ ਜੀ। ਇਹ ਲੋਕਾਂ ਕੋਲ 20-20 ਸਾਲ ਤੱਕ ਇਹਦੀ ਕੋਈ ਰਿਪੇਅਰ ਨਹੀਂ ਖੁੱਲਦੀ ਇਸ ਪੰਪ ਦੀ।
ਜੀ ਬਿਲਕੁਲ ਜੀ।
ਹਾਂਜੀ। ਜਿਹੜਾ ਦੂਸਰਾ ਪੰਪ ਹੈ ਜੀ, ਉਹ ਲੱਗਾ ਹੁੰਦਾ ਜੀ ਪਾਵਰ ਪੈਕ, ਜਿਹਦੇ ਵਿੱਚ ਪੋਲੀਹਾਈਡਰੋਨ, ਯੂਕਨ ਵਗੈਰਾ ਦੇ ਪ੍ਰੋਡਕਟ ਲੱਗੇ ਹੁੰਦੇ ਨੇ।
ਜੀ ਹਾਂਜੀ,
ਅਸੀਂ ਅਸੈਂਬਲ ਕਰਕੇ ਇਹਨੂੰ ਪਾਵਰ ਪੈਕ ਕਰਨਾ ਹੁੰਦਾ ਜੀ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਤੇ ਇਹ ਮਤਲਬ ਵੀ ਹਾਈਡ੍ਰੋਲਿਕ ਆਪਾਂ ਕਹਿੰਦੇ ਟੈਂਕ ਵੱਡਾ ਆ ਗਿਆ, ਇੱਧਰ ਆ ਗਿਆ ਮੋਟਰ ਦੇ ਹਿਸਾਬ ਨਾਲ, ਕਿਉਂਕਿ ਜਿਵੇਂ ਜਿਵੇਂ ਜੇ ਆਪਾਂ ਦੇਖੀਏ ਵੀ ਵੱਧ ਆਪਾਂ MM ਸ਼ੀਟ ਕੱਟਣੀ ਹੈ ਜਿਵੇਂ, ਤਾਂ ਉਸ ਹਿਸਾਬ ਨਾਲ ਫਿਰ ਹਾਈਡ੍ਰੋਲਿਕ
ਇਹ ਸਾਰਾ ਹਾਈਡ੍ਰੋਲਿਕ ਟੈਂਕ ਵੱਡਾ ਆ ਗਿਆ, ਇਹਦੇ ਤੇ ਮੋਟਰ ਲੱਗ ਗਈ ਜੀ ਦੂਸਰੀ ਇਨਵਰਟਰ। ਹਾਂਜੀ, ਉਸ ਦੇ ਅਕੋਰਡਿੰਗ ਇਹਦੀ ਕਪੈਸਿਟੀ ਵੱਧਦੀ ਜਾਂਦੀ ਹੈ।
ਕਪੈਸਿਟੀ। ਜੀ
ਬਾਕੀ ਸ਼ੇਅਰਿੰਗ ਦੇ ਪਿੱਛੇ ਬੈਗੇਜ ਲੱਗੀ ਹੁੰਦੀ ਜੀ, ਜਿੱਡੀ ਸ਼ੀਟ ਆਪਾਂ ਕੱਟਣੀ ਹੈ ਉਸ ਹਿਸਾਬ ਨਾਲ ਐਕੂਰੇਟ ਕੱਟੀ ਜਾਂਦੀ।
ਜੀ, ਐਕੂਰੇਟ ਕੱਟੀ ਜਾਣੀ ਹੈ ਵੀ ਕਈ ਵੱਧ ਘੱਟ ਨਹੀਂ ਹੁੰਦੀ।
ਨਹੀਂ ਜੀ ਨਹੀਂ, ਜਿੰਨੀ ਕਹਾਂਗੇ ਉਨੀ।
ਠੀਕ ਹੈ। ਤੇ ਇਹ ਵੀ ਸਹੂਲਤ ਦਿੱਤੀ ਜਾਂਦੀ, ਉਹ ਪਰਲੀ ਮਸ਼ੀਨ ਦੇ ਵੀ ਲੱਗੀ ਵੀ ਹੈ ਵੀਰੇ, ਉਹ ਚੈੱਕ ਕਰ ਸਕਦੇ ਹੋ ਤੁਸੀਂ ਜੀ।
ਉਹਦੇ ਵੀ ਬੈਗੇਜ ਲੱਗੀ ਹੈ ਜੀ, ਇਹਦੇ ਵੀ ਲੱਗੀ ਹੈ ਜੀ।
ਇਹ ਹਜੇ ਮਤਲਬ ਵੀ ਪੇਂਟ ਕਰਨ ਵਾਲੀ ਹੈ ਜੀ।
ਹਾਂਜੀ, ਇਹ ਪੇਂਟ ਕਰਨ ਵਾਲੀ ਜੀ ਮਸ਼ੀਨ।
ਠੀਕ ਹੈ, ਇਹ ਮਤਲਬ ਚੱਲ ਰਹੀ ਹੈ।
ਹਾਂਜੀ
ਇਸ ਤੋਂ ਇਲਾਵਾ ਤੁਸੀਂ ਦਿਖਾ ਰਹੇ ਸੀ ਆਪਾਂ ਨੂੰ ਜਿਵੇਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਹਨਾ?
ਹਾਂਜੀ ਹਾਂਜੀ, ਗ੍ਰਾਸ ਕਟਿੰਗ ਮਸ਼ੀਨ ਵੀ ਬਣਦੀ ਜੀ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਘਾਹ ਵਾਲੀ ਮਸ਼ੀਨ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੇ ਆ, ਪਹਿਲਾਂ ਆਹ ਮਸ਼ੀਨ ਬਾਰੇ ਗੱਲਬਾਤ ਕਰਦੇ ਆ। ਬਾਈ ਜੀ, ਇਹ ਮਸ਼ੀਨ ਨੂੰ ਕੀ ਕਹਿੰਦੇ ਆ?
ਇਹਨੂੰ ਕਹਿੰਦੇ sheet bending machine.
Sheet bending machine, ਮਤਲਬ ਆਪਾਂ ਕੋਈ ਵੀ ਗਲਾਈ ਦੇਣੀ ਆ।
ਹਾਂਜੀ, ਕੋਈ ਵੀ ਸ਼ੀਟ ਨੂੰ ਗਲਾਈ ਦੇਣੀ, 90 ਡਿਗਰੀ ਬੈਂਡ ਕਰਨਾ ਜੀ।
ਹਾਂਜੀ
ਜਿਵੇਂ ਕਿ ਕੰਬਾਈਨ ਲਾਈਨ ਹੋ ਗਈ, ਕੰਬਾਈਨ ਦਾ ਹਰ ਤਰ੍ਹਾਂ ਦਾ ਬੈਂਡਿੰਗ ਦਾ ਕੰਮ ਇਹਦੇ ਤੇ ਹੁੰਦਾ।
ਜੀ, ਠੀਕ ਹੈ ਜੀ।
ਗੇਟ ਗ੍ਰਿਲ ਦੇ ਵਿੱਚ ਅੱਜ ਕੱਲ ਗੇਟ ਬਣਦੇ ਨੇ, ਜਿਵੇਂ ਕਿ ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇਖੇ ਹੋਣਗੇ ਜੀ।
ਹਾਂਜੀ, ਆਹ ਚਾਦਰ ਆ ਗਈ।
ਆਹ ਦੇਖੋ, ਆਮ ਹੀ ਦੁਕਾਨਾਂ ਤੇ ਆਪਾਂ ਨੂੰ ਜਦੋਂ ਮਿਲਦੇ ਨੇ, ਦੁਕਾਨਦਾਰ ਬਣਾਉਂਦੇ ਨੇ।
ਹਾਂਜੀ ਜੀ ਜੀ,
ਆਹ ਗੇਟ ਦਾ ਅੱਜ ਕੱਲ ਬਹੁਤ ਲੇਟੈਸਟ ਡਿਜ਼ਾਈਨ ਚੱਲ ਰਿਹਾ।
ਠੀਕ ਹੈ ਜੀ,
ਇਹਨੂੰ ਕਿਸੇ ਵੀ ਤਰ੍ਹਾਂ ਦਾ ਜੋ ਸਾਈਜ਼ ਦੇਣਗੇ ਨਾ, ਉਹਦੇ ਅਕੋਰਡਿੰਗ ਇਹ ਡਾਈ ਬਣ ਜਾਏਗੀ ਤੇ ਡਾਈ ਤੇ ਲੱਗ ਜਾਏਗੀ।
ਠੀਕ ਹੈ ਜੀ। ਇਹ ਮਤਲਬ ਛੋਟੀ ਤੋਂ ਛੋਟੀ ਚੀਜ਼ ਵੱਡੀ ਤੋਂ ਵੱਡੀ ਬਣਾ ਦਿੰਦੀ ਹੈ ਜੀ।
ਸਰ, ਇਹ 5 ਫੁੱਟ 4 ਫੁੱਟ ਤੋਂ ਲੈ ਕੇ 10, 12, 13 ਫੁੱਟ ਤੱਕ, ਤੇ ਥਿਕਨੈਸ ਦੇ ਵਿੱਚ 1 mm ਤੋਂ ਲੈ ਕੇ 6, 8, 10, 12 mm ਤੱਕ ਜਿੰਨੀ ਮਰਜ਼ੀ ਥਿਕਨੈਸ ਦੀ ਬਣਾਓ।
ਜੀ, ਇਹ ਬਣਾ ਦਿੰਦੀ ਹੈ।
ਹਾਂਜੀ
ਤੇ ਇਹਦੇ ਵਿੱਚ ਮੈਂ ਇੱਕ ਚੀਜ਼ ਦੇਖਿਆ ਜੀ, ਆਹ ਆਟੋ, ਮਤਲਬ ਆਟੋ ਦੇ ਵਿੱਚ ਆ ਜੀ ਕਿ ਸਾਰਾ ਕੰਟਰੋਲ ਇਹਦਾ?
ਹਾਂਜੀ, ਇਹ ਕੰਟਰੋਲ ਪੈਨਲ ਆਟੋ ਸਿਸਟਮ ਲੱਗਾ ਹੋਇਆ ਜੀ।
ਹਾਂਜੀ,
ਜਿੰਨੇ ਡਿਗਰੀ ਤੇ ਤੁਸੀਂ ਸੈੱਟ ਕਰ ਦੋਗੇ ਬੈਂਡ, ਓਨੇ ਤੇ ਜਾ ਕੇ ਇਹਨੇ ਸਟ੍ਰੋਕ ਦੇ ਕੇ ਵਾਪਸ ਜਾ ਕੇ ਰੁਕ ਜਾਏਗੀ।
ਮਤਲਬ ਆਪਾਂ ਨੂੰ ਥੋੜਾ ਜਿਹਾ ਵੀ ਜਮਾਂ ਐਕੂਰੇਸੀ ਜਮਾਂ ਹੋ ਗਈ ਜਿੱਥੇ ਆਪਾਂ ਫਿੱਟ ਕਰਤਾ ਇਹਨੂੰ, ਮਤਲਬ ਇਹਦੇ ਆਟੋ ਕੱਟ ਲੱਗੇ ਕਹਿ ਲਈਏ ਜਾਂ।
ਐਕੋਰਸ ਹੋਏਗੀ। ਬਿਲਕੁਲ ਜੀ, ਬਿਲਕੁਲ। ਆਟੋ ਕੱਟ ਲੱਗੇ ਨੇ ਜੀ।
ਜੀ ਜੀ
ਇਹਦੇ ਤਿੰਨ ਫੰਕਸ਼ਨ ਨੇ। ਇੱਕ ਹੈਗਾ ਮੈਨੂਅਲ ਅਪ ਐਂਡ ਡਾਊਨ, ਸੈਕਿੰਡ ਤੇ ਕਰਿਆ ਆਪਣਾ ਉਹੀ ਸਿਸਟਮ ਆ ਜਾਏਗਾ ਫੁੱਟ ਸਵਿਚ ਦੇ ਵਿੱਚ, ਆਪਾਂ ਉਹਨੂੰ ਕਿਤੇ ਵੀ ਰੱਖ ਕੇ ਮਸ਼ੀਨ ਨੂੰ ਆਪਰੇਟ ਕੀਤਾ ਜਾ ਸਕਦਾ।
ਜੀ, ਫੁੱਟ ਸਵਿਚ। ਠੀਕ ਹੈ ਜੀ। ਜੀ
ਤਿੰਨ ਦੇ ਵਿੱਚ ਆਪਾਂ ਇਹਨੂੰ ਆਟੋ ਤੇ ਕਰ ਦਾਂਗੇ, ਸ਼ੀਟ ਰੱਖਣੀ ਤੁਸੀਂ ਇੱਕ ਵਾਰੀ ਕਮਾਂਡ ਦੇ ਕੇ ਪਾਸੇ ਹੋ ਜਾਣਾ, ਇਹਨੇ ਆਪਣੇ ਆਪ ਸ਼ੀਟ ਬੈਂਡ ਕਰਕੇ ਵਾਪਸ ਜਾ ਕੇ ਰੋਕ ਜਾਣਾ।
ਜੀ, ਵਾਪਸ ਰੱਖ ਦੇਣੀ।
ਹਾਂਜੀ,
ਬਿਲਕੁਲ। ਤੇ ਇਹ ਮਤਲਬ ਕਿੰਨਾ ਕਾਫੀ ਵਜਨ ਹੋਣਾ ਇਹਦਾ ਤਾਂ ਜੀ ਪੂਰੀ?
ਇਹ ਸਾਹਿਬ ਜੀ ਲਗਭਗ 10, 12, 15 ਟਨ ਤੱਕ ਬਣਦੀ, ਜਿੱਦਾਂ ਦੀ ਕਿਸੇ ਦੀ ਰਿਕੁਆਇਰਮੈਂਟ ਹੋਵੇ।
ਜੀ।
ਇਹ ਹੈ 6 mm ਤੇ 10 ਫੁੱਟ ਲੰਬਾਈ ਦੇ ਵਿੱਚ।
6 mm, ਇਹ 10 ਫੁੱਟ ਲੰਬਾਈ ਦੇ ਵਿੱਚ ਆ।
ਹਾਂਜੀ, ਉਹ ਜਿਹੜੀ ਉਹ ਬਣ ਰਹੀ ਹੈ ਜੀ 8 mm 8 ਫੁੱਟ ਦੇ ਵਿੱਚ।
ਤੇ ਉਹ ਇੱਕ ਬਣ ਰਹੀ ਹੈ ਜੀ। ਜੀ, 8 ਫੁੱਟ ਦੇ ਵਿੱਚ, ਮਤਲਬ ਛੋਟੀ ਤੋਂ ਲੈ ਕੇ ਵੱਡੀ ਤੱਕ ਜਿਵੇਂ ਦੀ ਆ ਹਰ ਤਰ੍ਹਾਂ ਦੀ
ਹਾਂਜੀ ਹਾਂਜੀ, ਹਰ ਤਰ੍ਹਾਂ ਦੀ ਤੁਹਾਡੀ ਜ਼ਰੂਰਤ ਦੇ ਮੁਤਾਬਕ ਤਿਆਰ ਕੀਤੀ ਜਾਏਗੀ।
ਤਿਆਰ ਕਰ ਸਕਦੇ ਹੋ।
ਹਾਂਜੀ,
ਬਿਲਕੁਲ ਜੀ। ਤੇ ਬਈ ਕੰਮ ਦੀ ਫੁੱਲ ਗਾਰੰਟੀ ਹੈ, ਸਫਾਈ ਆਪਾਂ ਕਹਿ ਲਈ ਜਿਵੇਂ ਫਿਨਿਸ਼ਿੰਗ ਕਹਿ ਸਕਦੇ ਹਾਂ ਜਾਂ ਐਕੂਰੇਸੀ ਆਪਾਂ ਕੰਮ ਦੀ, ਹਨਾ, ਮਸ਼ੀਨ ਜਿਵੇਂ ਚੱਲਦੀ ਹੈ, ਕੰਮ ਕਰਦੀ ਆ, ਕਿਉਂਕਿ ਇਹਨਾਂ ਦਾ ਬਹੁਤ ਮਤਲਬ ਇੱਕ ਤਜਰਬਾ ਹੈਗਾ। ਤੇ ਬਾਕੀ ਇੱਧਰ ਵਰਕਸ਼ਾਪ ਵੀ ਦਿਖਾ ਦਿਓ, ਆਪਾਂ ਤੁਹਾਨੂੰ ਕਲਿੱਪਾਂ ਵੀ ਐਡ ਕਰ ਦਿਆਂਗੇ। ਤੇ ਆਹ ਚੈੱਕ ਕਰੋ ਬਈ, ਹਨਾ, ਜਿਹੜੇ ਇੱਥੇ ਤਿਆਰ ਕੀਤੀ ਜਾਂਦੀ ਹੈਗੀ।
ਆਪਣਾ ਡਾਈ ਵਰਕ ਟੋਟਲ ਵੀਰ ਜੀ ਆਪਣੇ ਪਲੈਨਰਾਂ ਤੇ ਹੁੰਦਾ, ਤੁਸੀਂ ਦੇਖ ਸਕਦੇ ਹੋ।
ਜੀ ਬਿਲਕੁਲ ਜੀ।
ਆ ਬੈਂਡਿੰਗ ਦੇ ਜਿੰਨੇ ਡਾਈ ਟੂਲ ਨੇ, ਇਹ ਸਭ ਆਪਣੀ ਫੈਕਟਰੀ ਦੇ ਅੰਦਰ ਪਲੈਨਰ ਤੇ ਬਣਦੇ।
ਜੀ, ਅੰਦਰ ਹੁੰਦੇ ਆ। ਬਿਲਕੁਲ ਜੀ।
ਹਾਂਜੀ
ਇਹ ਮੈਂ ਕਲਿੱਪਾਂ ਐਡ ਕਰ ਦਿੰਦਾ ਵੀਰੋ, ਸਾਰਾ ਤੁਸੀਂ ਚੈੱਕ ਕਰ ਲਿਓ। ਤੇ ਆਪਾਂ ਬਾਈ ਜੀ ਹੁਣ ਗਰਾਸ ਮਸ਼ੀਨ ਦਿਖਾਈਏ, ਹਨਾ?
ਹਾਂਜੀ ਹਾਂਜੀ, ਗਰਾਸ ਕਟਿੰਗ ਮਸ਼ੀਨ ਹੈ।
ਬਿਲਕੁਲ ਜੀ, ਆਜੋ ਜੀ। ਲਓ ਜੀ, ਤੇ ਜਿਹੜੀ ਇਹ ਆ ਗਈ ਹੈ ਜੀ ਇਹਨਾਂ ਦੀ ਗਰਾਸ ਮਸ਼ੀਨ, ਜਾਂ ਆਪਾਂ ਕਹਿ ਲਈਏ ਵੀ ਘਾਹ ਕੱਟਣ ਵਾਲੀ ਮਸ਼ੀਨ। ਤੇ ਇਹ ਬਾਈ ਜੀ ਇੱਕ ਤੁਹਾਡੇ ਅੰਦਰ ਵੀ ਬਣੀ ਪਈ ਸੀ ਨਾ ਸਪੈਸ਼ਲ।
ਹਾਂਜੀ, ਉਹ ਬਿਲਕੁਲ ਐਡਵਾਂਸ ਤਕਨੀਕ ਹੈ ਜਿਹਦੇ ਵਿੱਚ ਅਜੇ ਤੱਕ ਇੰਡੀਆ 'ਚ ਕਿਸੇ ਨੇ ਡਿਵੈਲਪ ਨਹੀਂ ਕੀਤੀ, ਕਿਉਂਕਿ ਉਹਦੇ ਵਿੱਚ ਰਿਵਰਸ ਵੀ ਹੈ ਗੇਅਰ, ਫਾਰਵਰਡ ਵੀ ਹੈ, ਸੈਲਫ ਡਰਾਈਵ, ਉੱਤੇ ਬੈਠ ਕੇ ਚਲਾਉਣਾ ਪੈਂਦਾ।
ਠੀਕ ਹੈ ਜੀ। ਹਾਂਜੀ, ਉੱਤੇ ਬੈਠ ਕੇ, ਜਿਵੇਂ ਮੈਂ ਗੋਰੇ ਦੇਖੇ ਆ ਜੌਂਡੀਅਰ ਟਰੈਕਟਰਾਂ ਤੇ ਬੈਠੇ ਲੱਗਿਆ ਘਾਹ ਕੱਟੀ ਜਾਂਦੇ, ਬੱਚੇ ਵੀ ਚਲਾ ਰਹੇ ਹੁੰਦੇ ਉਹਨੂੰ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਇਹ ਕਿਹੜੀ ਆਪਣਾ ਕਿਹੜਾ ਮਾਡਲ ਆ ਜਾਂਦੇ ਆਪਣੇ ਕੋਲੇ?
ਇਹ ਸਰ ਇਹ ਆਪਣਾ ਬੇਸ ਮਾਡਲ ਹੈ, ਇਹਦੇ ਵਿੱਚ ਹੋਂਡਾ ਦਾ ਪੈਟਰੋਲ ਇੰਜਨ ਯੂਜ਼ ਕੀਤਾ ਗਿਆ।
ਜੀ,
ਔਰ ਆਪਣੀ ਕੋਈ ਵੀ ਮਸ਼ੀਨ ਇਹ ਸੈਲਫ ਡਰਾਈਵ ਹੈ, ਆਦਮੀ ਨੂੰ ਧੱਕਾ ਲਾਉਣ ਦੀ ਜ਼ਰੂਰਤ ਨਹੀਂ ਪੈਣੀ, ਇਹ ਆਪਣੇ ਆਪ ਚੱਲੇਗੀ, ਆਪਣੇ ਆਪ ਫਾਰਵਰਡ ਚੱਲੇਗੀ।
ਸੈਲਫ ਡਰਾਈਵ। ਠੀਕ ਹੈ ਜੀ, ਠੀਕ ਹੈ। ਆਪ ਚੱਕਰਾਂ ਦੇ ਮੁਤਾਬਕ ਸੈੱਟ ਕੀਤੀ ਹੈ ਜੀ।
ਘਾਹ ਕੱਟਣ ਦੇ ਨਾਲ ਨਾਲ ਇਹਨੇ ਘਾਹ ਸਟੋਰ ਵੀ ਕਰਨਾ।
ਜੀ,
ਆ ਬਾਕਸ ਦੇ ਨਾ ਜੀ ਕੰਘੇ ਵਗੈਰਾ ਕਿਸੇ ਚੀਜ਼ ਨਾਲ ਇਕੱਠਾ ਕਰਨ ਦੀ ਨਹੀਂ ਲੋੜ, ਸਿਰਫ ਇੱਕ ਬੰਦਾ ਲਾਣਾ, ਚਾਹੇ ਤੁਸੀਂ 15 ਸਾਲ ਦੇ ਬੱਚੇ ਨੂੰ ਲਾ ਦਿਓ, ਮਸ਼ੀਨ ਆਪਣੇ ਆਪ ਚੱਲੇਗੀ।
ਉਹ ਬਾਅਦ ਵਿੱਚ ਨਹੀਂ ਚੱਕਣਾ ਪੈਣਾ, ਕੰਘੇ ਨਾਲ ਤਾਂ ਨਹੀਂ ਇਕੱਠਾ ਕਰਨਾ ਪੈਣਾ ਜੀ? ਜੀ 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 ਜੀ, ਬਿਲਕੁਲ ਬਈ, ਆਪਦੇ ਯਾਰਾਂ ਮਿੱਤਰਾਂ ਨੂੰ ਭੇਜੋ ਜਿਨ੍ਹਾਂ ਕੋਲੇ ਪੈਲੇਸ ਆ, ਸਕੂਲ ਆ, ਪਾਰਕ ਆ, ਜਾਂ ਸਕੂਲ ਦੇ ਵਿੱਚ ਆਪਾਂ ਕਹਿ ਲਈਏ ਵੀ ਵੱਡੇ ਪਾਰਕ ਆ ਜਾਂਦੇ ਆ, ਪੰਚਾਇਤ ਘਰ ਦੇ ਵਿੱਚ ਬਣੇ ਜਿਹੜੇ ਪਾਰਕ ਹੁੰਦੇ ਆ, ਘਾਹ ਕੱਟਣਾ, ਘਾਹ ਬਹੁਤ ਵੱਡਾ ਵੱਡਾ ਹੋਇਆ ਪਿਆ, ਤਾਂ ਬਈ ਆਹ ਵੀਡੀਓ ਸ਼ੇਅਰ ਕਰ ਦਿਓ।
ਅਲੱਗ-ਅਲੱਗ ਇੰਜਨ ਇਹਦੇ ਵਿੱਚ, ਡੀਜ਼ਲ ਇੰਜਨ ਵੀ ਆਂਦਾ ਗਰੀਵਜ਼ ਦਾ, ਹੋਂਡਾ ਦਾ ਪੈਟਰੋਲ ਇੰਜਨ।
ਬਿਲਕੁਲ ਜੀ। ਜੀ, ਇਹ ਵੱਡੇ ਛੋਟੇ ਮਾਡਲ ਆ ਜੀ, ਆਹ ਜਿਵੇਂ ਵੱਡਾ ਮਾਡਲ ਆ,
ਹਾਂਜੀ, ਇਹ ਪੈਟਰੋਲ ਇੰਜਨ ਆ ਵੀ ਪੈਟਰੋਲ ਆ, ਡੀਜ਼ਲ ਇੰਜਨ ਹੈ ਜੀ, ਇਹ ਡੀਜ਼ਲ ਆ ਗਿਆ ਜੀ।
ਇਹ ਡੀਜ਼ਲ ਆ ਗਿਆ। ਠੀਕ ਹੈ ਜੀ। ਤੇ ਮਤਲਬ ਵੀ ਕੋਈ ਗਾਰੰਟੀ ਵਾਰੰਟੀ ਕਿੱਦਾਂ ਰਹਿੰਦੀ ਇਹਨਾਂ ਦੀ ਜੀ?
ਫੁੱਲ ਗਰੰਟੀ ਵਾਰੰਟੀ ਹੈ ਜੀ, ਟਰਾਇਲ ਕਰਾ ਕੇ ਦਿਆਂਗੇ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਇੱਕ ਖਾਸੀਅਤ ਹੋਰ ਹੈ ਕਿ ਘਾਹ ਦੇ ਛੋਟਾ ਵੱਡਾ ਕੱਟਣ ਕਰਨਾ, ਉਹਦੀ ਐਡਜਸਟਮੈਂਟ ਦੀ ਸੈਟਿੰਗ ਇਹਦੇ ਵਿੱਚ ਬਹੁਤ ਈਜ਼ੀ ਦੇ ਰਹੀ ਹੈ।
ਹਾਂਜੀ, ਠੀਕ ਹੈ ਜੀ। ਆਪਾਂ ਕਟਰ ਹਿਸਾਬ ਨਾਲ ਵੀ ਆਪਾਂ ਅਪ ਡਾਊਨ ਕਰ ਸਕਦੇ ਜੀ।
ਜਿੰਨਾ ਮਰਜ਼ੀ ਇਹਨੂੰ ਅਪ ਡਾਊਨ ਕਰ ਲਈਏ, ਕਟਰ ਇਹਨੂੰ ਉੱਚਾ ਡਾਊਨ ਜਿੰਨਾ ਮਰਜ਼ੀ ਕਰ ਲਈਏ, ਇਹ ਉਨਾ ਵੱਧ ਘੱਟ ਹੋ ਜਾਏਗਾ।
ਠੀਕ ਹੈ ਜੀ, ਠੀਕ ਹੈ। ਨੀਚੋਂ ਆਪਣੇ ਹਿਸਾਬ ਨਾਲ ਇਹਨੇ ਐਡਜਸਟ ਕਰ ਲੈਣਾ ਤੇ ਪਿੱਛੇ ਸਟੋਰ ਹੋਈ ਜਾਂਦੀ ਆ, ਇੱਕ ਵਾਰੀ ਜੀ ਸਾਰਾ ਕੰਮ ਨਿਬੇੜ ਦਿੰਦੀ ਆ।
ਹਾਂਜੀ ਬਿਲਕੁਲ, ਪਿੱਛੇ ਸਟੋਰ ਹੋਏਗਾ ਇੱਕ ਵਾਰ ਸਾਰਾ ਕੰਮ।
ਤੇ ਇਹ NAGI HYDRAULICS ਗੁਰੂ ਹਰਸਹਾਏ ਖੜੇ ਆ।
ਜੇ ਕਿਸੇ ਨੇ ਪ੍ਰੈਸਾਂ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਘਾਹ ਕੱਟਣ ਵਾਲੀ ਮਸ਼ੀਨ ਬਾਰੇ ਪੁੱਛਣਾ ਹੋਵੇ, ਬਾਏ ਕਰਨੀ ਹੋਵੇ, ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਜਾਂ ਇੱਥੇ ਆ ਕੇ ਆਪਦੀ ਕੋਈ ਵੀ ਚੀਜ਼ ਦੇਖਣੀ ਹੈ ਤਾਂ ਪਹੁੰਚ ਸਕਦੇ ਹੋ। ਕਿਉਂ ਨਹੀਂ ਬਈ?
ਬਿਲਕੁਲ ਜੀ।
ਬਿਲਕੁਲ ਜੀ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.
ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।